ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸ਼ਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਪੰਜਾਬ School Education Board class tenth ਦਾ ਮੈਥਮੈਟਿਕਸ ਦਾ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ, ਜਿਹਤੋਂ ਤੁਸੀਂ ਖਾਸ ਕਰ ਭੱਜਦੇ ਹੋ। ਉਹ ਹੈ ਸਾਡਾ sin, cos, tan, cosecant, secant, okay? ਤਾਂ ਇਹ ਸਾਡੇ ਐਗਜ਼ਾਮ ਪਰਸਪੈਕਟਿਵ ਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਿੰਨਾ ਮਰਜ਼ੀ ਇਹਨਾਂ ਤੋਂ ਭੱਜ ਲਓ, ਇਹ ਸਾਡਾ ਖਹਿੜਾ ਨਹੀਂ ਛੱਡਣ ਵਾਲੇ ਫਿਲਹਾਲ tenth class ਦੇ ਵਿੱਚ, because ਇਹਦੇ ਵਿੱਚੋਂ ਜਿਹੜਾ ਹੈਗਾ ਸਾਡਾ ਚਾਰ ਮਾਰਕਸ ਵਾਲਾ ਕੁਐਸਚਨ ਪਲੱਸ ਇੱਕ ਦੋ ਜਿਹੜੇ ਹੈਗੇ ਇੱਕ ਮਾਰਕਸ ਵਾਲੇ ਕੁਐਸਚਨਸ ਜ਼ਰੂਰ ਆਣਗੇ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਅੱਜ ਇੱਕ ਆਪਾਂ ਕਨਸੈਪਟ ਸਮਝਦੇ ਹਾਂ, ਜਿਹਦੇ ਨਾਲ ਰਿਲੇਟ ਕਰਦੇ ਹੋਏ ਆਪਾਂ ਕੁਐਸਚਨਸ ਵੀ ਬਾਅਦ ਚ ਡਿਸਕਸ ਕਰਾਂਗੇ, ਓਕੇ? ਤਾਂ ਅੱਜ ਦਾ ਸਾਡਾ ਕਨਸੈਪਟ ਹੈਗਾ ਤਿਕੋਣ ਮਿਤੀ ਅਨੁਪਾਤ, ਠੀਕ ਹੈ? ਟ੍ਰਿਗਨੋਮੈਟਰੀ ਫੰਕਸ਼ਨਸ ਆਪਾਂ ਜਿਹਨੂੰ ਇੰਗਲਿਸ਼ ਦੇ ਵਿੱਚ ਕਹਿ ਦਿੰਨੇ ਆ। ਇਹ ਹੈ ਕਿ ਇਹ ਹੁੰਦੇ ਆ ਵਾਲੀਆਂ ਚੀਜ਼ਾਂ, ਜਿਵੇਂ ਕਹਿ ਲਓ sin theta, cos theta, tan theta, cot theta, cosecant theta, secant theta, okay? ਇਹ ਕੀ ਹੈ? ਸਾਡੇ ਤਿਕੋਣਮਿਤੀ ਅਨੁਪਾਤ ਹੈ। ਕਲੀਅਰ ਹੈ? ਇੱਕ ਚੀਜ਼ ਹੋਰ, ਜਿਹੜਾ ਸਾਡਾ sin theta ਹੁੰਦਾ, ਇਹ ਹੁੰਦਾ ਸਾਡਾ ਇਹ ਹੁੰਦਾ ਸਾਡਾ cosecant theta ਦਾ ਉਲਟਾ, ਓਕੇ? ਜਿਹੜੀ ਵੈਲਿਊ sin theta ਦੀ ਹੈ, ਜੇ ਉਹਨੂੰ ਆਪਾਂ ਉਲਟਾ ਦਈਏ ਤਾਂ ਉਹ ਸਾਡੀ ਕਿਹਦੀ ਵੈਲਿਊ ਬਣ ਜੂਗੀ? Cosecant ਦੀ ਵੈਲਿਊ ਬਣ ਜੂਗੀ। ਜੇ ਤੁਸੀਂ cosecant ਦੀ ਵੈਲਿਊ ਕੱਢਦੇ ਹੋ, ਠੀਕ ਹੈ, ਤੇ ਜੇ ਉਹਦੀ ਵੈਲਿਊ ਨੂੰ ਤੁਸੀਂ ਉਲਟਾ ਦੋ ਤਾਂ ਕਿਹਦੀ ਵੈਲਿਊ ਆ ਜੂਗੀ? Sin ਦੀ ਵੈਲਿਊ ਆ ਜੂਗੀ। ਇਸੇ ਤਰ੍ਹਾਂ ਸਾਡਾ ਜਿਹੜਾ cos theta ਹੁੰਦਾ, ਇਹਦਾ ਰਿਲੇਸ਼ਨ ਹੁੰਦਾ secant ਦੇ ਨਾਲ ਇੱਕ ਵਟਾ secant theta. ਇੱਕ ਵਟਾ ਦਾ ਮਤਲਬ ਹੁੰਦਾ ਵੀ ਜਿਹੜੀ ਇਹਦੀ ਵੈਲਿਊ ਹੈ, ਜੇ ਤੁਸੀਂ ਉਲਟਾ ਦੋਗੇ ਤਾਂ ਸਾਡੀ ਵੈਲਿਊ ਆ ਜੂਗੀ ਉਹ cos ਦੀ, ਠੀਕ ਹੈ? ਇੱਕ ਦੂਜੇ ਦੇ ਵਾਈਸ ਵਰਸਾ ਹੁੰਦੇ ਆ ਇਹ। ਜੇ ਇਹਨੂੰ ਉਲਟਾ ਦੋਗੇ ਤਾਂ ਆ ਬਣ ਜੂ, ਜੇ ਇਹਦੀ ਵੈਲਿਊ ਨੂੰ ਉਲਟਾ ਦੋਗੇ ਤਾਂ ਆ ਬਣ ਜੂ, ਠੀਕ ਹੈ? ਤੀਜਾ ਹੈਗਾ ਸਾਡਾ ਰਿਲੇਸ਼ਨ tan theta inversely ਹੁੰਦਾ ਹੈਗਾ ਕਿਹਦੇ? Cot theta ਦੇ, ਠੀਕ ਹੈ? ਇਹਨੂੰ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਕੋਲੇ sin theta ਦੀ ਵੈਲਿਊ ਹੈਗੀ ਹੈ ਦੋ ਬਟਾ ਤਿੰਨ, ਓਕੇ? ਜੇ ਇਹਦੀ ਵੈਲਿਊ ਨੂੰ ਤੁਸੀਂ ਉਲਟਾ ਦੋਗੇ ਤਾਂ ਸਾਡਾ cosecant theta ਕੀ ਨਿਕਲ ਆਊਗਾ? ਤਿੰਨ ਬਟਾ ਦੋ ਨਿਕਲ ਆਊਗਾ, ਠੀਕ ਹੈ? ਠੀਕ ਇਸੇ ਤਰ੍ਹਾਂ ਜੇ ਇੱਥੇ ਇਸ ਵਾਲੇ ਕੇਸ ਦੇ ਵਿੱਚ ਲੈਨੇ ਆ, ਜੇ ਸਾਡੇ ਕੋਲੇ cos theta ਮੰਨ ਲਓ ਪੰਜ ਬਟਾ ਤਿੰਨ ਹੈ, ਠੀਕ ਹੈ? ਜੇ ਤੁਸੀਂ secant theta ਦੀ ਵੈਲਿਊ ਕੱਢਣੀ ਹੈ ਤਾਂ ਇਸ ਵੈਲਿਊ ਨੂੰ ਉਲਟਾ ਦਿਓ, ਯਾਨੀ ਕਿ ਤਿੰਨ ਨੀਚੇ ਵਾਲਾ ਉੱਪਰ ਕਰ ਦਿਓ, ਪੰਜ ਨੀਚੇ ਕਰ ਦਿਓ। ਇਹਨਾਂ ਦੀਆਂ ਜਿਹੜੀਆਂ ਵੈਲਿਊਜ਼ ਨੇ ਉਹ ਐਗਜ਼ਿਸਟ ਕਰਦੀਆਂ ਥੀਟਾ ਦੇ ਅਕੋਰਡਿੰਗ ਅਲੱਗ-ਅਲੱਗ, ਠੀਕ ਹੈ? ਥੀਟਾ ਕੀ ਹੈ ਇੱਥੇ? ਥੀਟਾ ਹੁੰਦਾ ਸਾਡਾ ਡਿਗਰੀ, ਠੀਕ ਹੈ? ਕੀ ਹੁੰਦਾਗਾ? ਐਂਗਲ ਕਹਿ ਲਓ ਜਾਂ ਕੋਣ ਕਹਿ ਲਓ, ਉਹਦੀ ਡਿਗਰੀ ਹੁੰਦੀ ਹੈ। ਜਿਵੇਂ ਸਾਡਾ ਥੀਟਾ ਕਿੰਨੇ ਤਰ੍ਹਾਂ ਦਾ ਹੋ ਸਕਦਾ? ਥੀਟਾ ਸਾਡਾ ਹੋ ਸਕਦਾ ਜ਼ੀਰੋ ਡਿਗਰੀ, ਤੀਹ ਡਿਗਰੀ, ਪੰਤਾਲੀ ਡਿਗਰੀ ਹੋ ਸਕਦਾ, ਸੱਠ ਡਿਗਰੀ ਹੋ ਸਕਦਾ ਤੇ ਨੱਬੇ ਡਿਗਰੀ ਹੋ ਸਕਦਾ। ਇਹ ਵਾਲੀਆਂ ਜੇ ਕਹਿ ਲਓ ਵੀ ਸਾਡੇ ਜਿਹੜੇ ਪੰਜ ਡਿਗਰੀਜ਼ ਨੇ, ਜਿਨ੍ਹਾਂ ਦੇ ਬਿਹਾਫ ਤੇ ਅਸੀਂ ਵੈਲਿਊਜ਼ ਕੱਢਦੇ ਆ sin, cos, tan, cot, cosecant ਤੇ secant, ਠੀਕ ਹੈ। ਜੇ ਇੱਥੇ ਥੀਟਾ ਦੀ ਜਗ੍ਹਾ ਤੇ ਜ਼ੀਰੋ ਭਰ ਦੋਗੇ, ਇਹਦੀ ਕੋਈ ਹੋਰ ਅਲੱਗ ਤੋਂ ਵੈਲਿਊ ਹੋਊਗੀ, ਠੀਕ ਹੈ। ਜੇ ਤੁਸੀਂ ਇੱਥੇ ਥੀਟਾ ਦੀ ਜਗ੍ਹਾ ਤੇ ਤੀਹ ਫਿਲ ਕਰ ਦੋਗੇ ਤਾਂ ਇਹਦੀ ਇੱਕ ਅਲੱਗ ਕਨਸਟੈਂਟ ਵੈਲਿਊ ਹੋਊਗੀ, ਠੀਕ ਹੈ। ਉਹਦੇ ਨਾਲ ਰਿਲੇਟ ਕਰਦਾ ਤੁਹਾਡਾ ਜਿਹੜਾ ਮੈਥਮੈਟਿਕਸ ਦੇ ਵਿੱਚ ਇੱਕ ਪ੍ਰੋਪਰ ਚਾਰਟ ਬਣਿਆ ਹੋਇਆ, ਓਕੇ, ਉਹਨੂੰ ਵੀ ਤੁਸੀਂ ਅਲੱਗ ਤੋਂ ਰਿਵਾਈਜ਼ ਕਰ ਸਕਦੇ ਹੋ, ਬਟ ਅੱਜ ਆਪਣੀ ਕੋਸ਼ਿਸ਼ ਆ ਵੀ ਤੁਹਾਨੂੰ ਉਸ ਚੱਕਰਾਂ ਦੇ ਵਿੱਚ ਨਾ ਪੈਣਾ ਪਵੇ, ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਔਨ ਸਪੌਟ ਇਹਦੀਆਂ ਵੈਲਿਊਜ਼ ਕੱਢ ਸਕੋ, ਠੀਕ ਹੈ। ਤੁਹਾਨੂੰ ਜ਼ਿਆਦਾ ਬਰਡਨ ਲੈ ਕੇ ਨਾ ਚੱਲਣਾ ਪਵੇ ਐਗਜ਼ਾਮ ਦੇ ਵਿੱਚ, ਜਸਟ ਤੁਸੀਂ ਇਸ ਟ੍ਰਿਕ ਨੂੰ ਯਾਦ ਰੱਖੋ ਤੇ ਉਸੇ ਟਾਈਮ ਤੇ ਤੁਸੀਂ ਉਹਦੀਆਂ ਵੈਲਿਊਜ਼ ਕੱਢ ਲਓ, ਓਕੇ। ਤਾਂ ਜੀ ਉਹ ਆਪਣੀ ਜਿਹੜੀ ਟ੍ਰਿਕ ਆ, ਉਹ ਆਪਾਂ ਹੁਣ ਡਿਸਕਸ ਕਰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਸੀਰੀਅਲ ਆਰਡਰ ਦੇ ਵਿੱਚ ਥੀਟਾ ਦੀਆਂ ਵੈਲਿਊਜ਼ ਧਿਆਨ 'ਚ ਹੋਣ। ਸਭ ਤੋਂ ਪਹਿਲਾਂ ਹੁੰਦਾ ਜ਼ੀਰੋ ਡਿਗਰੀ, ਉਸ ਤੋਂ ਵੱਡੀ ਵੈਲਿਊ ਹੁੰਦੀ ਹੈ ਤੀਹ ਡਿਗਰੀ ਦੀ, ਫੇਰ ਹੁੰਦੀ ਹੈ ਪੰਤਾਲੀ ਡਿਗਰੀ ਦੀ, ਇਸ ਤੋਂ ਬਾਅਦ ਹੁੰਦੀ ਹੈ ਸਾਡੀ ਸੱਠ ਡਿਗਰੀ ਦੀ ਤੇ ਉਸ ਤੋਂ ਬਾਅਦ ਹੁੰਦੀ ਹੈ ਨੱਬੇ ਡਿਗਰੀ ਦੀ। ਇਹ ਵਾਲੀਆਂ ਵੈਲਿਊਜ਼ ਦਾ ਮਤਲਬ ਕੀ ਹੈ? ਇਹਨੂੰ ਜੇ ਅਸੀਂ ਸਮਝੀਏ, ਜਿਵੇਂ ਮੰਨ ਲਓ ਸਾਈਨ ਦੇ ਨਾਲ ਕੁਝ ਵੀ ਆ ਸਕਦਾ ਥੀਟਾ ਦੀ ਜਗ੍ਹਾ ਤੇ, ਠੀਕ ਹੈ। ਸਾਈਨ ਦੀ ਜਗ੍ਹਾ ਤੇ ਤੀਹ ਡਿਗਰੀ ਵੀ ਆ ਸਕਦਾ, ਠੀਕ ਹੈ। ਸਾਈਨ ਦੀ ਜਗ੍ਹਾ ਤੇ ਪੰਤਾਲੀ ਡਿਗਰੀ ਵੀ ਆ ਸਕਦਾ, ਸਾਈਨ ਦੇ ਨਾਲ ਥੀਟਾ ਦੀ ਜਗ੍ਹਾ ਤੇ ਪੰਤਾਲੀ ਡਿਗਰੀ ਵੀ ਆ ਸਕਦਾ, ਯਾਨੀ ਕਿ ਥੀਟਾ ਦੀ ਵੈਲਿਊ ਚੇਂਜ ਹੁੰਦੀ ਰਹਿੰਦੀ ਹੈ, ਠੀਕ ਹੈ। ਜਿਵੇਂ ਜਿਵੇਂ ਸਾਡਾ ਥੀਟਾ ਚੇਂਜ ਹੋਈ ਜਾਊਗਾ ਹਰ ਇੱਕ ਟ੍ਰਿਗਨੋਮੈਟਰੀ ਫੰਕਸ਼ਨ ਦੇ ਨਾਲ, ਉਵੇਂ ਉਵੇਂ ਦੀ ਵੈਲਿਊ ਵੀ ਚੇਂਜ ਹੁੰਦੀ ਜਾਂਦੀ ਹੈ, ਠੀਕ ਹੈ। ਜੇ ਮੰਨ ਲਓ sin zero ਹੈ, sin zero ਦੀ ਵੈਲਿਊ ਕੁਝ ਹੋਰ ਹੈ, sin ਤੀਹ ਦੀ ਵੈਲਿਊ ਕੁਝ ਹੋਰ ਹੈ, ਠੀਕ ਹੈ। ਤਾਂ ਇੰਨੀਆਂ ਵੈਲਿਊ ਯਾਦ ਰੱਖਣੀਆਂ ਬਹੁਤ ਔਖੀਆਂ, ਤਾਂ ਉਹਦੇ ਵਾਸਤੇ ਹੈਗੀ ਸਾਡੇ ਕੋਲ ਇੱਕ ਛੋਟੀ ਜਿਹੀ ਟ੍ਰਿਕ। ਉਹ ਕਿਹੜੀ ਹੈ? ਉਹ ਹੈਗੀ ਸਾਡੀ left right left four four right sin cos tan, okay। ਆਪਾਂ sin, cos ਤੇ tan ਦੀਆਂ ਕੱਢ ਲੈਂਦੇ ਆ ਵੈਲਿਊ, ਕਲੀਅਰ ਹੈ। ਫਿਰ ਜਦੋਂ ਆਪਾਂ cosecant ਦੀ ਕੱਢਣੀ ਹੈ ਤਾਂ sin ਵਾਲੀ ਵੈਲਿਊ ਨੂੰ ਉਲਟਾ ਲਾਂਗੇ, ਜਦੋਂ ਅਸੀਂ secant ਦੀ ਵੈਲਿਊ ਕੱਢਣੀ ਹੈ ਤਾਂ cos ਦੀਆਂ ਵੈਲਿਊਜ਼ ਨੂੰ ਉਲਟਾ ਲਾਂਗੇ, ਜਦੋਂ ਅਸੀਂ cot ਦੀਆਂ ਵੈਲਿਊਜ਼ ਕੱਢਣੀ ਹੈ ਤਾਂ tan ਦੀ ਵੈਲਿਊ ਉਲਟਾ ਲਾਂਗੇ, ਕਿਉਂਕਿ ਆਪਾਂ ਪਿੱਛੇ ਡਿਸਕਸ ਕਰਕੇ ਹਟੇ ਆ ਵੀ ਇਹ ਜਿਹੜਾ sin ਹੁੰਦਾ cosecant ਦਾ ਉਲਟਾ, cos ਹੁੰਦਾ secant ਦਾ ਉਲਟਾ ਹੁੰਦਾ, tan ਹੁੰਦਾ ਸਾਡਾ cot ਦਾ ਉਲਟਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਟਰਾਈ ਕਰਦੇ ਹਾਂ sin zero ਦੀ ਵੈਲਿਊ। sin zero degree ਮੰਨ ਲਓ ਤੁਸੀਂ ਵੈਲਿਊ ਚਾਹੀਦੀ ਹੈ ਤੁਹਾਨੂੰ। sin ਦੇਖੋ ਜ਼ੀਰੋ, ਜ਼ੀਰੋ ਕਿੱਥੇ ਪਈ ਹੈ? ਆ ਪਈ ਹੈ, ਠੀਕ ਹੈ। ਜ਼ੀਰੋ ਤੋਂ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਪਈਆਂ। ਆ ਤਾਂ ਥੀਟਾ ਹੈ, ਇਹ ਤਾਂ ਥੀਟਾ ਜਸਟ ਆਪਾਂ ਡਿਨੋਟ ਕੀਤਾ। ਇਸ ਤੋਂ ਬਾਅਦ ਦੇਖੋ ਕਿੰਨੇ ਡਿਗਰੀਜ਼ ਕੋਈ ਵੈਲਿਊ ਪਈ ਹੈ। ਇਸ ਤੋਂ ਬਾਅਦ ਕੋਈ ਵੀ ਡਿਗਰੀ ਨਹੀਂ ਹੈ, ਯਾਨੀ ਕਿ ਉੱਪਰ ਆ ਜਾਊਗਾ ਜ਼ੀਰੋ ਬਟੇ ਚਾਰ, ਪੂਰੇ ਦਾ ਆ ਜਾਊਗਾ ਰੂਟ। ਤਾਂ ਸਾਡੇ ਕੋਲੇ ਆ ਜਾਊਗਾ ਜ਼ੀਰੋ ਦਾ ਰੂਟ ਜ਼ੀਰੋ ਹੁੰਦਾ, ਚਾਰ ਦਾ ਰੂਟ ਦੋ ਹੁੰਦਾ। ਜਦੋਂ ਵੀ ਉੱਪਰ ਜ਼ੀਰੋ ਆਏ ਤਾਂ ਸਾਡੀ ਟੋਟਲ ਵੈਲਿਊ ਕਿੰਨੀ ਆ ਜਾਂਦੀ ਹੈ? ਜ਼ੀਰੋ ਆ ਜਾਂਦੀ ਹੈ, ਯਾਨੀ ਕਿ sin zero ਕਿਹਦੇ ਇਕੁਅਲ ਹੁੰਦੀ ਹੈ? ਜ਼ੀਰੋ ਦੇ ਇਕੁਅਲ ਹੁੰਦੀ ਹੈ, ਠੀਕ ਹੈ। ਨੈਕਸਟ ਹੈਗਾ, ਮੰਨ ਲਓ ਆਪਾਂ sin ਤੀਹ ਦੀ ਵੈਲਿਊ ਕੱਢਣੀ ਹੈ, ਠੀਕ ਹੈ। ਕਿਹਦੀ ਵੈਲਿਊ?
sin ਤੀਹ। ਤੀਹ ਦੇਖੋ ਹੁਣ ਕਿੱਥੇ ਹੈ, ਆ ਪਿਆ। ਸਾਈਨ ਦੇ ਅਕੋਰਡਿੰਗ ਕੀ ਦੇਣੇ ਆਪਾਂ? ਜਿਹੜੀ ਵੈਲਿਊ ਕੱਢ ਰਹੇ ਆ, ਠੀਕ ਹੈ, ਉਹਦੇ ਲੈਫਟ ਹੈਂਡ ਸਾਈਡ ਦੇਖੋ ਕਿਹੜੀਆਂ ਵੈਲਿਊਜ਼ ਨੇ। ਸਭ ਤੋਂ ਪਹਿਲਾਂ ਤੁਹਾਨੂੰ ਲੈਫਟ ਰਾਈਟ ਦਾ ਪਤਾ ਹੋਵੇ। ਜਿਹੜੇ ਹੱਥ ਨਾਲ ਤੁਸੀਂ ਲਿਖਦੇ ਹੋ ਜਨਰਲੀ ਉਹ ਵਾਲਾ ਹੱਥ ਹੁੰਦਾ ਆਪਣਾ ਰਾਈਟ, ਠੀਕ ਹੈ? ਰਾਈਟ ਰਾਈਟ ਕਰਦੇ ਹੋ, ਉਹ ਤੋਂ ਯਾਦ ਰੱਖ ਲਿਓ ਰਾਈਟ। ਓਕੇ, ਇੱਧਰ ਵਾਲੀ ਸਾਈਡ ਕੀ ਹੁੰਦਾ ਹੈਗਾ ਸਾਡਾ? ਲੈਫਟ, ਠੀਕ ਹੈ? ਇੱਥੇ ਤੁਸੀਂ ਲੈਫਟ ਰਾਈਟ ਹੀ ਯਾਦ ਰੱਖਣਾ, ਸੱਜੇ ਖੱਬੇ 'ਚ ਕਨਫਿਊਜ਼ ਨਾ ਹੋ ਜਿਓ। ਜਿਹੜੇ ਹੱਥ ਨਾਲ ਲਿਖਦੇ ਹੋ ਉਹ ਵਾਲੀ ਸਾਈਡ ਹੁੰਦੀ ਹੈ ਰਾਈਟ, ਓਕੇ? ਜਿਹੜੀ ਸਾਈਡ ਤੁਸੀਂ ਉਸ ਤੋਂ ਆਪੋਜ਼ਿਟ ਸਾਈਡ ਹੁੰਦੀ ਹੈ ਸਾਡੀ ਲੈਫਟ। ਜਨਰਲੀ ਜ਼ਿਆਦਾਤਰ ਸਟੂਡੈਂਟ ਕਈ ਖੱਬੇ ਹੁੰਦੇ ਆ ਤਾਂ ਉਹ ਥੋੜਾ ਜਿਹਾ ਆਪਦਾ ਮੈਨੇਜ ਕਰ ਲੈਣ, ਬਟ ਮੋਸਟਲੀ ਸਟੂਡੈਂਟ ਸਾਡੇ ਕੀ ਹੈ, ਸੱਜੇ ਹੱਥ ਨਾਲ ਹੀ ਲਿਖਦੇ ਆ, ਤਾਂ ਉਹਨਾਂ ਦੇ ਅਕੋਰਡਿੰਗ ਇਹ ਟ੍ਰਿਕ ਬਹੁਤ ਹੀ ਜ਼ਿਆਦਾ ਈਜ਼ੀ ਹੋਊਗੀ, ਠੀਕ ਹੈ? ਹੁਣ ਦੇਖੋ sin ਤੀਹ ਹੈ, sin ਤੀਹ ਦੇ ਆਪਾਂ ਲੈਫਟ ਲੈਫਟ ਹੈਂਡ ਸਾਈਡ ਦੇਖੋ ਕਿੰਨੇ ਡਿਗਰੀ ਵੈਲਿਊਜ਼ ਪਈਆਂ। ਸਾਡੇ ਕੋਲ ਸਿਰਫ ਇੱਕ ਵੈਲਿਊ ਪਈ ਹੈ, ਉਹਦਾ ਰੱਖ ਲਓ ਇੱਕ, ਓਕੇ? ਬਟੇ ਚ ਆਊਗਾ ਚਾਰ, ਫਿਰ ਕਰ ਦੇਣਾ ਪੂਰੇ ਦਾ ਰੂਟ। ਹੁਣ ਸਾਡੇ ਕੋਲ ਦੇਖੋ ਇੱਕ ਦਾ ਰੂਟ ਅਲੱਗ ਹੋ ਜਾਏਗਾ, ਓਕੇ, ਚਾਰ ਦਾ ਰੂਟ ਅਲੱਗ ਹੋ ਜਾਏਗਾ। ਇੱਕ ਦੇ ਰੂਟ ਦੀ ਵੈਲਿਊ ਇੱਕ ਹੀ ਹੁੰਦੀ ਹੈ, ਚਾਰ ਦੇ ਰੂਟ ਦੀ ਵੈਲਿਊ ਕੀ ਹੁੰਦੀ ਹੈ? ਦੋ ਹੁੰਦੀ ਹੈ। ਤਾਂ ਸਾਡੇ ਕੋਲੇ ਵੈਲਿਊ ਨਿਕਲ ਕੇ ਆ ਗਈ sin ਤੀਹ ਦੀ ਇੱਕ ਬਟਾ ਦੋ। ਨੈਕਸਟ ਵੈਲਿਊ ਕੱਢ ਕੇ ਦੇਖ ਲੈਂਦੇ ਆ। ਮੰਨ ਲਓ ਆਪਾਂ ਕੱਢਣੀ ਹੈ sin ਪੰਤਾਲੀ, ਠੀਕ ਹੈ? ਪਹਿਲਾਂ ਖੈਰ ਆਪਾਂ ਇਸ ਚੀਜ਼ ਨੂੰ ਹੀ ਖੋਲਿਆ ਹੋਇਆ, ਇਹਦੇ ਅਕੋਰਡਿੰਗ ਹੀ ਵੈਲਿਊ ਕੱਢ ਰਹੇ ਆ। ਇਸ ਤੋਂ ਨੈਕਸਟ ਪਾਰਟ ਦੇ ਵਿੱਚ cos ਦੀ ਕੱਢ ਲਾਂਗੇ, then ਆਪਾਂ tan ਦੀ ਕੱਢ ਲਾਂਗੇ, ਠੀਕ ਹੈ? sin ਦੀ ਦੇਣੇ ਆ, ਸੌਰੀ, sin ਪੰਤਾਲੀ ਦੀ ਦੇਖਦੇ ਆ। ਪੰਤਾਲੀ ਦੇਖੋ ਕਿੱਥੇ ਐਗਜ਼ਿਸਟ ਕਰਦਾ, ਪੂਰੀ ਲਾਈਨ ਦੇ ਵਿੱਚ ਇੱਥੇ ਐਗਜ਼ਿਸਟ ਕਰਦਾ। ਇਹਦੇ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਪਈਆਂ, ਜ਼ੀਰੋ ਤੇ ਤੀਹ, ਯਾਨੀ ਕਿ ਦੋ ਪਈਆਂ, ਦੋ, ਓਕੇ? ਬਟੇ ਚ ਕੀ ਲਾਉਣਾ? ਚਾਰ, ਪੂਰੇ ਦਾ ਕਰਨਾ ਸੀ ਰੂਟ। ਤਾਂ ਇੱਥੇ ਜੇ ਵੈਲਿਊ ਕੱਟ ਹੁੰਦੀ ਹੈ ਕੱਟ ਕਰ ਦੋ। ਇਹ ਕੀ ਹੈ? ਦੋਵੇਂ ਦੋ ਦੇ ਪਹਾੜੇ ਤੇ ਜਾ ਰਿਹਾ, ਯਾਨੀ ਕਿ ਸਾਡੀ ਵੈਲਿਊ ਆ ਗਈ ਇੱਥੋਂ ਦੋ ਏਕਮ ਦੋ, ਦੋ ਦੂਣੀ ਚਾਰ, ਤਾਂ ਸਾਡੀ ਵੈਲਿਊ ਆ ਗਈ ਰੂਟ ਇੱਕ ਬਟਾ ਦੋ। ਤਾਂ ਸਾਡੇ ਕੋਲੇ ਇੱਕ ਦਾ ਰੂਟ ਤਾਂ ਇੱਕ ਹੀ ਹੁੰਦਾ, ਦੋ ਦਾ ਰੂਟ ਪੋਸੀਬਲ ਹੈ ਨਹੀਂ, ਤਾਂ ਸਾਡੀ ਵੈਲਿਊ ਨਿਕਲ ਕੇ ਆ ਗਈ ਇੱਕ ਬਟਾ ਰੂਟ ਦੋ। ਕਿਹਦੀ ਵੈਲਿਊ? sin ਪੰਤਾਲੀ ਦੀ। ਨੈਕਸਟ ਸਾਡੀ ਵੈਲਿਊ ਆਪਾਂ ਕੱਢਣੀ ਆ sin ਸੱਠ ਦੀ, ਕੱਢ ਕੇ ਦੇਖ ਲੈਂਦੇ। ਫਾਰਮੂਲੇ ਦੇ ਅਕੋਰਡਿੰਗ L ਬਟਾ ਚਾਰ, ਯਾਨੀ ਕਿ ਜਿੱਥੇ ਤੁਹਾਡੀ ਸੱਠ ਵੈਲਿਊ ਪਈ ਹੈ ਉਹ ਪਕੜੋ ਕਿੱਥੇ ਹੈ। ਉਹਦੀ ਲੈਫਟ ਹੈਂਡ ਸਾਈਡ ਦੇਖੋ, ਇੱਧਰ ਵਾਲੀ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਐਗਜ਼ਿਸਟ ਕਰਦੀਆਂ, ਇੱਕ, ਦੋ ਤੇ ਤਿੰਨ। ਤਿੰਨ ਬਟੇ ਚ ਲਾਉਣਾ ਹੁੰਦਾ ਆਪਾਂ ਚਾਰ, ਪੂਰੇ ਦਾ ਰੂਟ ਤੁਸੀਂ ਕਰਨੀ ਹੈ। ਤਾਂ ਤੁਸੀਂ ਕੀ ਕਰੋਗੇ? ਰੂਟ ਤਿੰਨ ਅਲੱਗ ਹੋ ਗਿਆ, ਰੂਟ ਚਾਰ ਅਲੱਗ ਹੋ ਗਿਆ। ਰੂਟ ਤਿੰਨ ਦੀ ਵੈਲਿਊ ਆਪਾਂ ਅੱਗੇ ਸੋਲਵ ਨਹੀਂ ਕਰ ਸਕਦੇ, ਉਹਨੂੰ ਤੁਸੀਂ ਉੱਤੇ ਹੀ ਰੱਖ ਲਿਆ। ਰੂਟ ਚਾਰ ਕੀ ਹੁੰਦਾ ਸਾਡਾ? ਦੋ। ਤਾਂ ਸਾਡੀ ਵੈਲਿਊ ਨਿਕਲ ਕੇ ਆ ਗਈ sin ਸੱਠ ਦੀ ਰੂਟ ਤਿੰਨ ਬਟਾ ਦੋ, ਠੀਕ ਹੈ? ਲਾਸਟ ਵੈਲਿਊ ਆਪਾਂ ਕੱਢ ਕੇ ਦੇਖ ਲੈਂਦੇ ਹਾਂ sin ਨੱਬੇ, ਠੀਕ ਹੈ। ਹੁਣ ਤੁਸੀਂ ਦੇਖੋ, ਨੱਬੇ ਸਾਡਾ ਕਿੱਥੇ ਐਗਜ਼ਿਸਟ ਕਰਦਾ? ਇੱਥੇ। ਅਕੋਰਡਿੰਗ ਟੂ ਸਾਈਨ L ਵਟਾ ਚਾਰ, ਯਾਨੀ ਕਿ ਉਹ ਵਾਲੀ ਲੈਫਟ ਹੈ, ਉਹ ਵਾਲੀ ਵੈਲਿਊ ਦੇ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਨੇ, ਇੱਕ, ਦੋ, ਤਿੰਨ, ਚਾਰ। ਚਾਰ ਰੱਖ ਲਈਏ, ਠੀਕ ਹੈ। ਅਕੋਰਡਿੰਗ ਟੂ ਟ੍ਰਿਕ ਬਟੇ ਚ ਚਾਰ ਲਾਉਣਾ ਹੀ ਲਾਉਣਾ, ਪੂਰੇ ਦਾ ਰੂਟ। ਚਾਰ ਨਾਲ ਚਾਰ ਕੱਟਿਆ ਗਿਆ, ਸਾਡੇ ਕੋਲ ਰਹਿ ਗਿਆ ਰੂਟ ਇੱਕ, ਤੇ ਇੱਕ ਦੀ ਵੈਲਿਊ ਕੀ ਹੁੰਦੀ ਹੈ ਸਾਡੀ? ਰੂਟ ਇੱਕ ਦੀ ਵੈਲਿਊ ਇੱਕ ਹੀ ਹੁੰਦੀ ਹੈ। ਇਸ ਚੀਜ਼ ਦਾ ਖਾਸ ਧਿਆਨ ਰੱਖਿਓ। ਹੁਣ ਆਪਾਂ ਕੀ ਜਸਟ ਐਡੇ ਕੇ ਫਾਰਮੂਲੇ ਦੇ ਨਾਲ, ਠੀਕ ਹੈ, ਐਂਡ ਆਹ ਵਾਲੀਆਂ ਵੈਲਿਊਜ਼ ਨੂੰ ਪੈਰਲਲ ਰੱਖ ਕੇ ਸਾਈਨ ਦੀਆਂ ਸਾਰੀਆਂ ਡਿਗਰੀਜ਼ ਦੀ ਵੈਲਿਊਜ਼ ਕੱਢ ਲਈਆਂ ਗਈਆਂ, ਠੀਕ ਹੈ। ਤੁਹਾਨੂੰ ਕੋਈ ਵੀ ਜ਼ਿਆਦਾ ਬਰਡਨ ਲੈਣ ਦੀ ਜ਼ਰੂਰਤ ਨਹੀਂ ਹੈ ਇਸ ਟ੍ਰਿਕ। ਅੱਜ ਇੱਕ ਵਾਰੀ ਮੈਂ ਫੇਰ ਰਿਪੀਟ ਕਰਦੀ ਤਾਂ ਜੋ ਤੁਹਾਨੂੰ ਜੇ ਥੋੜੀ ਮੋਟੀ ਕਨਫਿਊਜ਼ਨ ਆ ਬਿਲਕੁਲ ਦੂਰ ਹੋ ਜੇ, ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਸਾਈਨ ਦੀਆਂ ਵੈਲਿਊਜ਼। ਓਕੇ, ਸਾਈਨ ਦੀਆਂ ਵੈਲਿਊਜ਼ ਜਦੋਂ ਯਾਦ ਹੋ ਗਈਆਂ, then ਉਹਦੇ ਨਾਲ ਤੁਹਾਡੀਆਂ ਉਸ ਦੇ ਆਪੋਜ਼ਿਟ ਕੋਸਿਕੈਂਟ ਦੀਆਂ ਵੈਲਿਊਜ਼ ਰਿਵਾਈਜ਼ ਹੋ ਜਾਣਗੀਆਂ। ਇਸ ਤੋਂ ਨੈਕਸਟ ਵੀਡੀਓਜ਼ ਦੇ ਵਿੱਚ ਅਸੀਂ ਡਿਸਕਸ ਕਰਾਂਗੇ cos ਤੇ tan ਦੀਆਂ। ਓਕੇ, ਤਾਂ ਇੱਕ ਵਾਰ ਰਿਪੀਟ ਕਰਦੇ ਜਿਹੜੀ ਚੀਜ਼ ਹੁਣ ਤੱਕ ਸਮਝੀ ਸੀ। ਸਭ ਤੋਂ ਪਹਿਲਾਂ ਆਪਣੀ ਜਿਹੜੀ ਟ੍ਰਿਕ ਕੀ ਹੈ? Left right left four four right sin cos tan, ਠੀਕ ਹੈ। Left right left four four right sin cos tan, ਠੀਕ ਹੈ। ਹੁਣ ਆਪਾਂ ਕੀ ਕਰਦੇ ਹਾਂ? ਸਾਈਨ ਦਾ ਇੱਕ ਕਾਲਮ ਬਣਾ ਲੈਂਦੇ ਹਾਂ, ਠੀਕ ਹੈ। ਸਾਈਨ ਦੇ ਉੱਪਰ ਕੀ ਹੈ? ਲੈਫਟ ਬਟਾ ਚਾਰ, ਠੀਕ ਹੈ। ਸਾਈਨ ਜ਼ੀਰੋ ਦੀ ਵੈਲਿਊ ਦੇਖੋ, ਆਪਣੇ ਕੋਲ ਡਿਗਰੀ ਚਾਰਟ ਕੀ ਹੁੰਦਾ? ਜ਼ੀਰੋ, ਤੀਹ, ਪੰਤਾਲੀ, ਸੱਠ ਤੇ ਨੱਬੇ, ਠੀਕ ਹੈ। ਇੱਥੇ ਹੁਣ ਇਹਨਾਂ ਨੇ ਕਿਹਾ ਜ਼ੀਰੋ, ਜ਼ੀਰੋ ਤੋਂ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਪਈਆਂ ਨੇ। ਜ਼ੀਰੋ ਤੋਂ ਲੈਫਟ ਹੈਂਡ ਸਾਈਡ ਕੋਈ ਵੈਲਿਊ ਨਹੀਂ, ਤਾਂ ਉੱਥੇ ਅਸੀਂ ਲਾਇਆ ਜ਼ੀਰੋ ਬਟੇ ਚ ਚਾਰ ਪੂਰੇ ਦਾ ਰੂਟ। ਇਹਨੂੰ ਸੋਲਵ ਕਰ ਦੋ। ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਰੂਟ ਚਾਰ ਦੀ ਵੈਲਿਊ ਹੁੰਦੀ ਹੈ ਸਾਡੀ ਦੋ, ਰੂਟ ਦੋ ਦੀ ਵੈਲਿਊ ਦੋ ਹੀ ਹੁੰਦੀ ਹੈ, ਠੀਕ ਹੈ। ਰੂਟ ਜ਼ੀਰੋ ਦੀ ਵੈਲਿਊ ਜ਼ੀਰੋ ਹੁੰਦੀ ਹੈ, ਠੀਕ ਹੈ। ਰੂਟ ਇੱਕ ਦੀ ਵੈਲਿਊ ਇੱਕ ਹੁੰਦੀ ਹੈ ਤੇ ਰੂਟ ਤਿੰਨ ਦੀ ਵੈਲਿਊ ਰੂਟ ਤਿੰਨ ਹੀ ਰਹਿੰਦੀ ਹੈ, ਕਿਉਂਕਿ ਇਹਨਾਂ ਦੀਆਂ ਵੈਲਿਊਜ਼ ਅਸੀਂ ਕੱਢ ਨਹੀਂ ਸਕਦੇ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ। ਓਕੇ, ਤਾਂ ਹੁਣ ਇੱਥੇ ਇਸੇ ਤਰ੍ਹਾਂ ਰੂਟ ਜ਼ੀਰੋ ਤੇ ਰੂਟ ਚਾਰ, ਰੂਟ ਚਾਰ ਦੀ ਵੈਲਿਊ ਤਾਂ ਹੋ ਗਈ ਦੋ, ਰੂਟ ਜ਼ੀਰੋ ਦੀ ਵੈਲਿਊ ਕੀ ਹੁੰਦੀ ਹੈ? ਜ਼ੀਰੋ। ਕਿਸੇ ਵੀ ਰੇਸ਼ੋ ਦੇ ਵਿੱਚ ਉੱਪਰ ਜ਼ੀਰੋ ਆ ਜੇ ਤਾਂ it means ਕੀ ਆ, ਉਹ ਜਿਹੜੀ ਰੇਸ਼ੋ ਹੈ ਜ਼ੀਰੋ ਨਾਲ ਮਲਟੀਪਲਾਈ ਹੋ ਰਹੀ ਹੈ, ਤਾਂ ਉਹਦੀ ਵੈਲਿਊ ਕੀ ਆਊਗੀ? ਜ਼ੀਰੋ ਹੀ ਆਊਗੀ, ਠੀਕ ਹੈ। ਨੈਕਸਟ ਦੇਖੋ, ਨੈਕਸਟ ਆਪਾਂ ਕੱਢਣਾ ਸੀ sin ਤੀਹ। ਤੀਹ ਦੇਖੋ ਕਿੱਥੇ ਜੇ ਪਿਆ, ਉਹਦੀ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਨੇ। ਕਿਉਂ? ਕਿਉਂਕਿ L ਬਟਾ ਚਾਰ ਹੈ। ਲੈਫਟ ਹੈਂਡ ਸਾਈਡ ਕੀ ਹੈ? ਇੱਕ ਹੀ ਹੈ ਜ਼ੀਰੋ ਡਿਗਰੀ ਵਾਲੀ, ਤਾਂ ਇੱਕ ਬਟੇ ਚਾਰ ਪੂਰੇ ਦਾ ਰੂਟ। ਤਾਂ ਸਾਡੇ ਕੋਲ ਰੂਟ ਦੀ ਵੈਲਿਊ ਸੋਲਵ ਕਰਕੇ ਆ ਗਈ ਇੱਕ ਬਟਾ ਦੋ। ਇਸ ਤੋਂ ਬਾਅਦ ਆਪਾਂ ਕੱਢ ਕੇ ਦੇਖਿਆ sin ਪੰਤਾਲੀ। sin ਪੰਤਾਲੀ ਦੇਖੋ, ਪੰਤਾਲੀ ਕਿੱਥੇ ਐਗਜ਼ਿਸਟ ਕਰਦਾ? ਇੱਥੇ ਪਿਆ ਸਾਡੇ ਕੋਲੇ। According to according to trick ਕੀ ਕਹਿੰਦਾ ਸੀ? L ਵਟਾ ਚਾਰ, L ਯਾਨੀ ਕਿ ਪੰਤਾਲੀ ਤੋਂ ਲੈਫਟ ਹੈਂਡ ਸਾਈਡ ਕਿੰਨੀਆਂ ਵੈਲਿਊਜ਼ ਪਈਆਂ? ਦੋ, ਦੋ ਰੱਖ ਲਿਆ ਸੀ।
ਠੀਕ ਹੈ? ਦੋ ਦੇ ਵਟੇ ਚ ਚਾਰ, ਫਿਰ ਆਪਾਂ ਪੂਰੇ ਦਾ ਰੂਟ ਕਰਤਾ। ਪਹਿਲਾਂ ਵਿੱਚ ਹੀ ਆਪਾਂ ਕੀ ਹੈ, ਜੇ ਕੱਟ ਸਕਦੇ ਹਾਂ ਦੋਨੋਂ ਵੈਲਿਊਜ਼ ਤਾਂ ਕੱਟ ਦਿਆ ਕਰੋ, then ਉਸ ਤੋਂ ਬਾਅਦ ਅੱਗੇ ਗਾਂਹ ਰੂਟ ਸੋਲਵ ਕਰ ਲਿਆ ਕਰੋ, ਠੀਕ ਹੈ? ਦੋ ਵਟਾ ਚਾਰ ਨੂੰ ਜਦੋਂ ਅਸੀਂ ਕੱਟਿਆ ਤੇ ਇੱਕ ਵਟਾ ਦੋ ਆ ਗਿਆ। ਨੈਕਸਟ ਜਦੋਂ ਅਸੀਂ ਇਹਨੂੰ ਸੋਲਵ ਕੀਤਾ, ਰੂਟ ਇੱਕ ਦੀ ਵੈਲਿਊ ਤੇ ਇੱਕ ਹੀ ਹੁੰਦੀ ਹੈ ਤੇ ਰੂਟ ਦੋ ਦੀ ਵੈਲਿਊ ਰੂਟ ਦੋ ਹੀ ਰਹਿ ਗਈ, ਤਾਂ ਸਾਡੀ sin ਪੰਤਾਲੀ ਦੀ ਵੈਲਿਊ ਨਿਕਲ ਕੇ ਆ ਗਈ ਇੱਕ ਵਟਾ ਰੂਟ ਦੋ, ਠੀਕ ਹੈ? ਇਸ ਤੋਂ ਬਾਅਦ ਸਾਡਾ ਹੁੰਦਾ sin ਸੱਠ। Sin ਸੱਠ ਵਾਸਤੇ ਦੇਖੋ, ਸੱਠ ਕਿਤੇ ਲਾਉਣਾ ਸੀ? Sin ਤੇ। ਲੈਫਟ ਹੈਂਡ ਸਾਈਡ ਸੱਠ ਦਾ ਦੇਖੋ ਕਿੰਨੀਆਂ ਵੈਲਿਊਜ਼ ਨੇ। ਇਹਦੇ ਲੈਫਟ ਹੈਂਡ ਸਾਈਡ ਇਹਨੂੰ ਵਿੱਚ ਨਹੀਂ ਗਿਣਨਾ, ਇਸ ਤੋਂ ਇੱਧਰ ਵਾਲੀ side left hand side values ਹੀ ਗਿਣਨੀਆਂ, ਇੱਕ, ਦੋ ਤੇ ਤਿੰਨ, ਠੀਕ ਹੈ? ਤਿੰਨ ਬਟੇ ਚਾਰ ਪੂਰੇ ਦਾ ਰੂਟ। ਤਿੰਨ ਦਾ ਰੂਟ ਮੈਂ ਤੁਹਾਨੂੰ ਦੱਸਿਆ ਸੀ ਰੂਟ ਤਿੰਨ ਹੀ ਹੁੰਦਾ, ਐਦਾਂ ਹੀ ਰਹਿ ਗਿਆ। ਰੂਟ ਚਾਰ ਜਦੋਂ ਅਲੱਗ ਕੀਤਾ ਆਪਾਂ ਤਾਂ ਰੂਟ ਚਾਰ ਦੀ ਵੈਲਿਊ ਕਿੰਨੀ ਹੁੰਦੀ ਹੈ? ਦੋ। ਤਾਂ ਸਾਡੇ ਕੋਲ sin ਸੱਠ ਦੀ ਵੈਲਿਊ ਨਿਕਲ ਕੇ ਆ ਗਈ ਰੂਟ ਤਿੰਨ ਵਟਾ ਦੋ। ਇਸ ਤੋਂ ਬਾਅਦ ਸਾਡਾ ਜਿਹੜਾ ਲਾਸਟ ਜਿਹੜਾ ਸੀਗਾ sin ਨੱਬੇ ਸੀਗਾ। ਇਸੇ ਤਰ੍ਹਾਂ sin ਤੇ ਅਸੀਂ ਲਾ ਰਹੇ ਹਾਂ L ਵਟਾ ਚਾਰ, ਯਾਨੀ ਕਿ ਨੱਬੇ ਦੇ ਲੈਫਟ ਹੈਂਡ ਸਾਈਡ ਦੇਖੋ ਕਿੰਨੀਆਂ ਵੈਲਿਊਜ਼ ਹੈ, ਇੱਕ, ਦੋ, ਤਿੰਨ, ਚਾਰ, ਜ਼ੀਰੋ ਤੱਕ ਹੀ ਗਿਣਨੀ ਹੈ, ਠੀਕ ਹੈ? ਚਾਰ ਬਟੇ ਅਕੋਰਡਿੰਗ ਟੂ ਟ੍ਰਿਕ ਚਾਰ, ਫਿਰ ਪੂਰੇ ਦਾ ਰੂਟ ਕਰਨਾ। ਪੂਰੇ ਦਾ ਰੂਟ ਸਾਰੇ ਕੇਸਸ ਦੇ ਵਿੱਚ ਹੀ ਕੀਤਾ ਹੈਗਾ ਆਪਾਂ ਨੇ, ਠੀਕ ਹੈ? ਤਾਂ ਫਿਰ ਕੱਟ ਕੇ ਚਾਰ ਵਟਾ ਚਾਰ ਇੱਕ ਹੀ ਆਏਗਾ, ਤਾਂ ਰੂਟ ਇੱਕ ਦੀ ਵੈਲਿਊ ਮੈਂ ਹੁਣੀ ਦੱਸਿਆ ਸੀ ਤੁਹਾਨੂੰ ਕੀ ਹੁੰਦੀ ਹੈ, ਇੱਕ ਹੁੰਦੀ ਹੈ। ਹੁਣ ਦੇਖੋ, ਇੱਥੇ ਅਸੀਂ ਇਕੱਲੇ ਸਾਈਨ ਦੀਆਂ ਵੈਲਿਊਜ਼ ਨਹੀਂ ਸੋਲਵ ਕੀਤੀਆਂ, ਇਹਦੇ ਨਾਲ ਨਾਲ ਇੱਥੋਂ ਅਸੀਂ ਕੋਸੀਕੈਂਟ ਦੀਆਂ ਵੈਲਿਊਜ਼ ਵੀ ਕੱਢ ਸਕਦੇ ਹਾਂ। ਕਿਵੇਂ? ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀ, ਜਿਹੜਾ ਸਾਈਨ ਤੇ ਕੋਸੀਕੈਂਟ ਹੁੰਦਾ ਇੱਕ ਦੂਜੇ ਦੇ ਕੀ ਹੁੰਦੇ ਆ? ਉਲਟੇ ਹੁੰਦੇ ਆ, ਠੀਕ ਹੈ? ਹੁਣ ਮੰਨ ਲਓ sin zero ਦੀ ਵੈਲਿਊ ਕੀ ਹੈ? ਜ਼ੀਰੋ ਹੈ, ਕਲੀਅਰ ਹੈ? ਤਾਂ ਕੋਸੀਕੈਂਟ ਜ਼ੀਰੋ ਦੀ ਵੈਲਿਊ ਕੀ ਹੋਊਗੀ? ਇੱਕ ਵਟਾ ਜ਼ੀਰੋ। ਕਿਸੇ ਵੀ ਨੰਬਰ ਦੇ ਬਟੇ 'ਚ ਜ਼ੀਰੋ ਆ ਜੇ, ਉਹ ਵੈਲਿਊ ਪਰਿਭਾਸ਼ਿਤ ਨਹੀਂ ਹੁੰਦੀ, ਯਾਨੀ ਕਿ ਉਹ ਇਨਫਿਨਿਟੀ ਹੁੰਦੀ ਹੈ, ਠੀਕ ਹੈ? ਤਾਂ ਕੋਸੀਕੈਂਟ ਜ਼ੀਰੋ ਦੀ ਵੈਲਿਊ ਕੀ ਹੋਊਗੀ? ਪਰਿਭਾਸ਼ਿਤ ਨਹੀਂ ਹੈ, ਠੀਕ ਹੈ? ਨੈਕਸਟ ਆ ਗਿਆ ਸਾਡੇ ਕੋਲੇ sin ਤੀਹ। Sin ਤੀਹ ਦੀ ਵੈਲਿਊ ਜੇ ਇੱਕ ਵਟਾ ਦੋ ਹੈ ਤਾਂ ਫਿਰ ਕੋਸੀਕੈਂਟ ਤੀਹ ਦੀ ਵੈਲਿਊ ਕੀ ਹੋਊਗੀ? ਇਸੇ ਵੈਲਿਊ ਨੂੰ ਉਲਟਾ ਦਿਓ, ਦੋ ਵਟਾ ਇੱਕ, ਠੀਕ ਹੈ? ਫਿਰ ਇਸ ਤੋਂ ਬਾਅਦ ਆ ਗਿਆ sin ਪੰਤਾਲੀ। Sin ਪੰਤਾਲੀ ਦੀ ਵੈਲਿਊ ਅਸੀਂ ਕੱਢੀ ਸੀ ਇੱਕ ਵਟਾ ਰੂਟ ਦੋ, ਠੀਕ ਹੈ? ਤਾਂ ਕੋਸੀਕੈਂਟ ਪੰਤਾਲੀ ਦੀ ਜੇ ਆਪਾਂ ਵੈਲਿਊ ਕੱਢਣੀ ਹੋਵੇ ਤਾਂ ਇਸ ਵੈਲਿਊ ਨੂੰ ਕੀ ਕਰ ਦਾਂਗੇ? ਉਲਟਾ ਦਾਂਗੇ, ਸਾਡੇ ਕੋਲੇ ਆ ਜੂਗੀ ਰੂਟ ਦੋ ਵਟਾ ਇੱਕ, ਠੀਕ ਹੈ? ਇਸ ਤੋਂ ਬਾਅਦ ਆ ਗਿਆ ਸਾਡੇ ਕੋਲੇ sin ਸੱਠ। Sin ਸੱਠ ਦੀ ਵੈਲਿਊ ਅਸੀਂ ਕੱਢੀ ਹੈ ਰੂਟ ਤਿੰਨ ਵਟਾ ਦੋ, ਤਾਂ sin ਦਾ ਉਲਟਾ ਹੋ ਗਿਆ ਕੋਸੀਕੈਂਟ। ਕੋਸੀਕੈਂਟ ਵੇਲੇ ਅਸੀਂ ਇਹ ਵੈਲਿਊ ਨੂੰ ਉਲਟਾ ਦਾਂਗੇ, ਦੋ ਉੱਪਰ ਚੱਲ ਜੂ, ਰੂਟ ਤਿੰਨ ਨੀਚੇ ਆ ਜੂ, ਦੋ ਵਟਾ ਰੂਟ ਤਿੰਨ ਕਿਹਦੀ ਵੈਲਿਊ? ਕੋਸੀਕੈਂਟ ਸੱਠ ਦੀ। ਲਾਸਟ ਵੈਲਿਊ ਰਹਿ ਗਈ ਸਾਡੀ sin ਨੱਬੇ, ਠੀਕ ਹੈ? ਦਿੱਤਾ ਹੋਇਆ ਇੱਕ ਹੈ, ਕੋਸੀਕੈਂਟ ਨੱਬੇ, ਯਾਨੀ ਕਿ ਇਹਦਾ ਹੀ ਉਲਟਾ ਦੋ, ਜਿਹਦੇ ਵੱਟੇ 'ਚ ਕੁਛ ਨਹੀਂ, ਯਾਨੀ ਕਿ ਉਹਦੇ ਵੱਟੇ 'ਚ ਕੀ ਹੁੰਦਾਗਾ? ਇੱਕ ਹੁੰਦਾਗਾ, ਕਲੀਅਰ ਹੈ? ਤਾਂ ਫਿਰ ਕੋਸੀਕੈਂਟ ਨੱਬੇ ਦੀ ਵੈਲਿਊ ਕੀ ਰਹੂਗੀ? ਇੱਕ ਹੀ ਰਹੂਗੀ, ਕਲੀਅਰ ਹੈ? ਤਾਂ ਇਸ ਮੈਥਡ ਦੇ ਨਾਲ ਅੱਜ ਆਪਾਂ ਫਿਲਹਾਲ ਸਾਈਨ ਤੇ ਕੋਸੀਕੈਂਟ ਦੇ ਵੈਲਿਊਜ਼ ਡਿਸਕਸ ਕੀਤੀਆਂ ਗਈਆਂ। ਮੇਰੀ ਕੋਸ਼ਿਸ਼ ਇਹ ਹੈ ਵੀ ਤੁਹਾਨੂੰ ਜਿੰਨਾ ਪੜਾਇਆ ਜਾਵੇ, ਚਾਹੇ ਥੋੜਾ ਹੀ ਕਿਉਂ ਨਾ ਪੜਾਇਆ ਜਾਵੇ, ਬਟ ਉਹ ਤੁਹਾਡੇ ਦਿਮਾਗ ਦੇ ਵਿੱਚ ਬਿਲਕੁਲ ਫਿੱਟ ਹੋ ਜਾਣਾ ਚਾਹੀਦਾ। ਓਕੇ, ਐਂਡ ਐਦਾਂ ਹੀ ਜਿਹੜੇ ਨੈਕਸਟ ਦੋ ਆਪਣੇ ਰਹਿ ਗਏ, ਕਿਹਦੇ? Cos ਤੇ tan, ਇਹਦੇ ਨਾਲ ਰਿਲੇਟ ਕਰਦੇ secant ਤੇ cot। ਇਹ ਵਾਲੇ ਵੈਲਿਊਜ਼ ਆਪਾਂ ਇਸ ਤੋਂ ਬਾਅਦ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਓਕੇ, ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਇਸ ਵਾਰ ਫਾਈਨਲ ਐਗਜ਼ਾਮਸ ਵਿੱਚ ਡਿਜ਼ਾਇਰੇਬਲ ਸਕੋਰ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.